ਦੋਸਤੋ, ਇਸ ਥਾਂ ਤੇ ਸ਼ੁਭਕਰਨ ਨੂੰ ਮਾਰਿਆ ਗਿਆ ਸੀ। ਅੱਜ ਸ਼ੁਭਕਰਨ ਦਾ ਜਿਹੜਾ ਅੰਤਿਮ ਸੰਸਕਾਰ ਹੋਵੇਗਾ, ਪਰ ਉਸ ਤੋਂ ਪਹਿਲਾਂ ਦੱਸ ਦਈਏ ਵੀ ਸ਼ੁਭਕਰਨ ਦੀ ਜਿਹੜੀ ਭੈਣ ਨੂੰ ਸਰਕਾਰੀ ਨੌਕਰੀ ਦਿੱਤੀ ਗਈ ਹੈ ਪੰਜਾਬ ਪੁਲਿਸ ਵੱਲੋਂ। ਜਿਵੇਂ ਕਿ ਭਗਵੰਤ ਮਾਨ ਵੱਲੋਂ ਐਲਾਨ ਕੀਤਾ ਗਿਆ ਸੀ ਵੀ ਇੱਕ ਕਰੋੜ ਰੁਪਇਆ ਦਿੱਤਾ ਜਾਊਗਾ ਪਰਿਵਾਰ ਨੂੰ ਤੇ ਨਾਲ ਹੀ ਜਿਹੜੀ ਇੱਕ ਸਰਕਾਰੀ ਨੌਕਰੀ। ਤਾਂ ਦੋਸਤੋ, ਦੱਸ ਦਈਏ ਵੀ ਸ਼ੁਭਕਰਨ ਜੋ ਸ਼ਹੀਦ ਹੈ ਕਿਸਾਨੀ ਮੋਰਚੇ ਦਾ, ਉਸ ਦੀ ਭੈਣ ਨੂੰ ਸਰਕਾਰੀ ਨੌਕਰੀ ਪੁਲਿਸ ਦੇ ਵਿੱਚ ਦਿੱਤੀ ਗਈ ਆ। ਤੇ ਇੱਧਰ ਦੇਖੋ ਤੁਸੀਂ ਖਨੌਰੀ ਬਾਰਡਰ ਦਾ ਜਿਹੜਾ ਇਸ ਵੇਲੇ ਮਾਹੌਲ ਹੈਗਾ। ਇਸ ਥਾਂ ਤੇ ਸ਼ੁਭਕਰਨ ਨੂੰ ਮਾਰਿਆ ਗਿਆ ਸੀ। ਅੱਜ ਪਹਿਲਾਂ ਜਿਹੜੀ ਦੇਹ ਹੈ ਸ਼ੁਭਕਰਨ ਦੀ ਅੱਜ ਇੱਥੇ ਲਿਆਂਦੀ ਗਈ ਸੀ। ਉਸ ਤੋਂ ਬਾਅਦ ਜਿਹੜਾ ਅੰਤਿਮ ਸੰਸਕਾਰ ਉਸਦੇ ਪਿੰਡ ਬੱਲੋ ਵਿੱਚ ਕੀਤਾ ਜਾਵੇਗਾ। ਦੋਸਤੋ, ਸਿੱਧੂਪੁਰ ਦੇ ਨਾਲ ਜਿਹੜਾ ਸ਼ੁਭਕਰਨ ਜੁੜਿਆ ਹੋਇਆ ਸੀ, ਸਿੱਧੂਪੁਰ ਜਿਹੜੀ ਕਿਸਾਨ ਯੂਨੀਅਨ ਯੂਨੀਅਨ ਹੈ ਉਸ ਦੇ ਵਿੱਚ ਜਿਹੜਾ ਜੁੜਿਆ ਹੋਇਆ ਸੀ। ਅੱਜ ਇਸ ਥਾਂ ਤੇ ਜਿਹੜੀ ਸ਼ੁਭਕਰਨ ਦਾ ਮ੍ਰਿਤਕ ਸਰੀਰ ਜਿਹੜਾ ਲਿਆਂਦਾ ਗਿਆ ਸੀ। ਅੱਜ ਵੀ ਮੋਰਚੇ ਦੀ ਗੱਲ ਕਰੀਏ, ਬਿਲਕੁਲ ਚੜ੍ਹਦੀ ਕਲਾ 'ਚ ਹੈ। ਦੇਖੋ, ਹਰਿਆਣੇ ਵਾਲੇ ਭਰਾ ਜਿਹੜਾ ਖਨੌਰੀ ਬਾਰਡਰ ਤੇ ਬੈਠ ਕੇ ਹੁੱਕਾ ਪੀ ਰਹੇ ਨੇ। ਤੇ ਜਿਵੇਂ ਆਗੂਆਂ ਵੱਲੋਂ ਹੁਕਮ ਹੁੰਦਾ ਨਾ ਵੀ ਜਿੰਨਾ ਚਿਰ ਸ਼ਾਂਤ ਵੀ ਬੈਠੋ ਤਾਂ ਉਨਾ ਚਿਰ ਜਿਹੜੇ ਨੌਜਵਾਨ ਅੱਗੇ ਨਹੀਂ ਵਧਦੇ, ਪਰ ਜਦੋਂ ਕਾਲ ਦਿੱਤੀ ਜਾਂਦੀ ਆ ਵੀ ਅੱਜ ਜਿਹੜਾ ਬਾਰਡਰ ਤੋੜਿਆ ਜਾਊਗਾ ਤਾਂ ਉਸ ਤਰੀਕੇ ਨਾਲ ਜਿਹੜੇ ਨੌਜਵਾਨ ਅੱਗੇ ਆ ਜਾਂਦੇ ਨੇ। ਪਰ ਦੋਸਤੋ, ਹਾਲੇ ਤੱਕ ਜਿਹੜਾ ਕੋਈ ਵੀ ਫੈਸਲਾ ਨਹੀਂ ਹੋਇਆ। ਪਰ ਉਸ ਤੋਂ ਪਹਿਲਾਂ ਇੱਕ ਵਾਰੀ ਫੇਰ ਦੱਸਦਾ ਵੀ ਸ਼ੁਭਕਰਨ ਦੀ ਜਿਹੜੀ ਲਾਸ਼ ਉਹ ਅੱਜ ਖਨੌਰੀ ਬਾਰਡਰ ਤੇ ਲਿਆਂਦੀ ਗਈ। ਉਸ ਤੋਂ ਬਾਅਦ ਜਿਹੜਾ ਪਿੰਡ ਬੱਲੋ ਵਿੱਚ ਜਿਹੜਾ ਅੰਤਿਮ ਸੰਸਕਾਰ ਹੋਵੇਗਾ ਸ਼ੁਭਕਰਨ ਸਿੰਘ ਦਾ। ਕਿਸਾਨੀ ਮੋਰਚੇ ਦੇ ਵਿੱਚ ਉਹ ਨੌਜਵਾਨ ਆਉਂਦਾ ਤੇ ਉਸ ਤੋਂ ਬਾਅਦ ਜਿਹੜੀ ਉਸਦੇ ਗੋਲੀ ਲੱਗਦੀ ਆ, ਗੋਲੀ ਲੱਗਣ ਤੋਂ ਬਾਅਦ ਉਸ ਨੌਜਵਾਨ ਦੀ ਜਿਹੜੀ ਮੌਕੇ ਤੇ ਹੀ ਡੈਥ ਹੋ ਜਾਂਦੀ ਆ। ਹਸਪਤਾਲ ਵਿੱਚ ਵੀ ਲਿਆਂਦਾ ਜਾਂਦਾ ਪਰ ਉਹ ਜਿਹੜਾ ਨਹੀਂ ਬਚ ਪਾਉਂਦਾ। ਤੇ ਭਗਵੰਤ ਮਾਨ ਸਰਕਾਰ ਉਸ ਤੋਂ ਬਾਅਦ ਵੱਡਾ ਐਲਾਨ ਕਰਦੀ ਆ ਵੀ ਜਿਹੜਾ ਇੱਕ ਕਰੋੜ ਰੁਪਈਆ ਦਿੱਤਾ ਜਾਊਗਾ ਤੇ ਇੱਕ ਘਰ ਵਿੱਚ ਜਿਹੜੀ ਸਰਕਾਰੀ ਨੌਕਰੀ ਦਿੱਤੀ ਜਾਊਗੀ। ਤਾਂ ਦੱਸਦੀ ਦੋਸਤੋ, ਸ਼ੁਭਕਰਨ ਸਿੰਘ ਦੀ ਭੈਣ ਨੂੰ ਜਿਹੜੀ ਸਰਕਾਰੀ ਨੌਕਰੀ ਮਿਲੀ ਆ ਪੰਜਾਬ ਪੁਲਿਸ ਦੇ ਵਿੱਚ। ਖਨੌਰੀ ਬਾਰਡਰ ਦੀ ਗੱਲ ਕਰੀਏ, ਉਧਰ ਤੁਸੀਂ ਵੇਖ ਸਕਦੇ ਹੋ ਇੱਕ ਪਾਸੇ ਜਿਹੜੇ ਨੌਜਵਾਨ ਖੜੇ ਨੇ ਤੇ ਦੂਜੇ ਪਾਸੇ ਜਿਹੜਾ ਆਪਾਂ ਕਹਿ ਦਈਏ ਵੀ ਨਾਕਾ ਲੱਗਿਆ ਹੋਇਆ ਪੁਲਿਸ ਦਾ, ਜਿਹੜਾ ਬੰਨ ਲਾਇਆ ਹੋਇਆ ਹੈਗਾ, ਬੈਰੀਗੇਡ ਲੱਗੇ ਹੋਏ ਨੇ, ਪੱਥਰ ਲਾਏ ਹੋਏ ਨੇ। ਉਸੇ ਤਰ੍ਹਾਂ ਜਿਹੜਾ ਮੋਰਚਾ ਹਲੇ ਵੀ ਚੱਲ ਰਿਹਾ। ਪਰ ਉਸ ਤੋਂ ਪਹਿਲਾਂ ਜਿਹੜਾ ਇੱਕ ਵੱਡਾ ਕਹਿ ਦਈਏ ਆਪਾਂ ਵੀ ਧਰਨਾ ਦਿੱਤਾ ਗਿਆ ਸੀ ਕਿਸਾਨਾਂ ਵੱਲੋਂ ਸ਼ੁਭਕਰਨ ਨੂੰ ਲੈ ਕੇ ਵੀ ਜਿੰਨਾ ਚਿਰ ਉਸ ਨੌਜਵਾਨ ਤੇ ਜਿਹੜੀ ਕਾਰਵਾਈ ਨਹੀਂ ਹੁੰਦੀ ਜਿਸ ਨੇ ਜਿਹੜੀ ਗੋਲੀ ਮਾਰੀ ਸੀ ਸ਼ੁਭਕਰਨ ਨੂੰ, ਉਨਾ ਟਾਈਮ ਜਿਹੜਾ ਅਸੀਂ ਮਤਲਬ ਵੀ ਇਹ ਧਰਨਾ ਜਾਰੀ ਰਹੂਗਾ। ਤਾਂ ਦੋਸਤੋ, ਦੱਸਦੀ ਵੀ ਉਸ ਤੇ ਜਿਹੜੀ ਐਫ ਆਈ ਆਰ ਹੋਣ ਤੋਂ ਬਾਅਦ ਹੁਣ ਸ਼ੁਭਕਰਨ ਦੀ ਜਿਹੜੀ ਲਾਸ਼ ਖਨੌਰੀ ਬਾਰਡਰ ਤੇ ਲਿਆਂਦੀ ਗਈ। ਉਸ ਤੋਂ ਬਾਅਦ ਜਿਹੜਾ ਆ ਪਿੰਡ ਵਿੱਚ ਅੱਜ ਅੰਤਿਮ ਸੰਸਕਾਰ ਹੋਊਗਾ ਤੇ ਵੱਧ ਤੋਂ ਵੱਧ ਗਿਣਤੀ ਵਿੱਚ ਜਿਹੜੇ ਲੋਕ ਉੱਥੇ ਪਹੁੰਚ ਰਹੇ ਨੇ, ਕਿਉਂਕਿ ਦੋਸਤੋ ਇੱਕ ਇੱਕੀ ਬਾਈ ਸਾਲ ਦਾ ਨੌਜਵਾਨ ਸੀ ਸ਼ੁਭਕਰਨ ਤੇ ਇਸ ਨਾਲ ਜਿਹੜਾ ਬਹੁਤ ਵੱਡਾ ਦੁੱਖ ਲੱਗਿਆ ਸਾਰਿਆਂ ਨੂੰ, ਕਿਉਂਕਿ ਕੱਲਾ ਕੱਲਾ ਜਿਹੜਾ ਪੁੱਤ ਸੀਗਾ ਮਾਪਿਆਂ ਦਾ ਤੇ ਦੋ ਭੈਣਾਂ ਦਾ ਭਰਾ ਸੀਗਾ। ਜ਼ਮੀਨ ਵੀ ਬਹੁਤ ਘੱਟ ਸੀ, ਪਰ ਸ਼ੁਭਕਰਨ ਆਪਣੇ ਹੱਕ ਲੈਣ ਵਾਸਤੇ ਕਨਾਰੀ ਬਾਰਡਰ ਖਨੌਰੀ ਬਾਰਡਰ ਤੇ ਗਿਆ ਸੀਗਾ। ਉਸ ਤੋਂ ਬਾਅਦ ਜਿਹੜਾ ਦੋਸਤੋ ਨੌਜਵਾਨ ਦੀ ਜਿਹੜੀ ਪਤਾ ਨਹੀਂ ਸੀ ਉਸ ਨੂੰ ਵੀ ਮੇਰੀ ਜਿਹੜੀ ਡੈਥ ਹੋ ਜੂਗੀ ਨਾ, ਵੀ ਮੈਂ ਵਾਪਸ ਜਿਹੜਾ ਕਦੇ ਘਰੇ ਜਾਣਾ ਨੀਗਾ। ਤੇ ਆਹ ਦੇਖੋ ਖਨੌਰੀ ਬਾਰਡਰ ਦਾ ਮਾਹੌਲ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਕਿਸਾਨੀ ਅੰਦੋਲਨ ਨਾਲ ਵੱਧ ਤੋਂ ਵੱਧ ਜੁੜੋ ਤਾਂ ਜੋ ਹੈ ਨਾ ਆ ਕੋਈ ਮੁੱਦੇ ਤੇ ਸਰਕਾਰ ਆ ਸਕੇ, ਕਿਉਂਕਿ ਜਿੰਨਾ ਜ਼ਿਆਦਾ ਇਕੱਠ ਹੋਊਗਾ ਉਨਾ ਚਿਰ ਉਨਾ ਚਿਰ ਹੀ ਜਿਹੜਾ ਸਰਕਾਰ ਦੇ ਅੰਦਰ ਡਰ ਰਹੂਗਾ। ਤਾਂ ਦੋਸਤੋ, ਖਨੌਰੀ ਬਾਰਡਰ ਤੋਂ ਜੁੜਿਆ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।